ਮੈਂ ਅਹ, ਸਰਦਾਰ ਕੁਲਤਾਰ ਸਿੰਘ ਸੰਧਵਾਂ ਸਾਹਿਬ, ਸਾਡੇ ਆਨਰੇਬਲ ਸਪੀਕਰ ਪੰਜਾਬ ਵਿਧਾਨ ਸਭਾ ਨੂੰ ਬੇਨਤੀ ਕਰਾਂਗਾ ਕਿ ਅੱਜ ਪਹਿਲੇ ਦਿਨ ਜਦੋਂ ਮੈਂ ਸੈਸ਼ਨ ਦੇ ਆਗਾਜ਼ ਦੇ ਵਿੱਚ ਪਹੁੰਚਿਆ ਤੇ ਉਦੋਂ ਵੀ ਮੈਂ ਮਹਿਸੂਸ ਕੀਤਾ ਕਿ ਬਹੁਤ ਸਾਰੇ ਸਾਡੇ ਪ੍ਰੈਸ ਰਿਪੋਰਟਰ ਜਿਹੜੇ ਇਲੈਕਟ੍ਰੋਨਿਕ ਮੀਡੀਆ ਦੇ ਨੇ, ਪ੍ਰਿੰਟ ਮੀਡੀਆ ਦੇ ਨੇ, ਉਹ ਬਾਹਰਲੇ ਗੇਟ ਜਿਹੜੀ ਵਿਧਾਨ ਸਭਾ ਦਾ ਉਸ ਦੇ ਬਾਹਰ ਖੜੇ ਸੀ। ਤੇ ਮੇਰੇ ਪੁੱਛਣ ਤੇ ਪਤਾ ਲੱਗਾ ਕਿ ਇੱਥੇ ਪੱਖਪਾਤੀ ਇਹਨਾਂ ਦਾ, ਇਸ ਸਰਕਾਰ ਦਾ ਵਿਊ ਹੈ। ਜਿਨ੍ਹਾਂ ਨਾਲ ਇਹਨਾਂ ਦੀ ਸਹਿਮਤੀ ਹੈ ਜਾਂ ਜਿਹੜੇ ਇਹਨਾਂ ਦੀ ਲਾਈਨ ਟੋ ਕਰਦੇ ਨੇ, ਉਹਨਾਂ ਨੂੰ ਅੰਦਰ ਤੱਕ ਦੇ ਪਾਸੇ ਦੇ ਦਿੰਦੇ ਨੇ। ਜਿਹੜੇ ਆਜ਼ਾਦਾਨਾ ਖਿਆਲ ਵਾਲੇ ਨੇ, ਜਿਹੜੇ ਸਰਕਾਰੀ ਫੰਡਾਂ ਤੇ ਨਾ ਚੱਲਣ ਵਾਲੇ ਨੇ, ਬਹੁਤ ਸਾਰੇ ਲੋਕਾਂ ਨੂੰ ਗੇਟ ਦੀ ਮੇਨ ਗੇਟ ਚੋਂ ਐਂਟਰੀ ਨਹੀਂ ਦਿੱਤੀ ਜਾਂਦੀ। ਤਾਂ ਮੈਂ ਸਮਝਦਾ ਕਿ ਇਹ ਚੌਥਾ ਥੰਮ ਜਿਹੜਾ ਸਾਡੀ ਡੈਮੋਕ੍ਰੇਸੀ ਦਾ, ਇਹ ਇੱਕ ਬਹੁਤ ਇੰਪੋਰਟੈਂਟ ਥੰਮ ਹੈ। ਤੇ ਅੱਜ ਦੇ ਦਿਨ ਜਿਹੜੇ ਬਿਲਕੁਲ ਹੀ ਇੰਡੀਪੈਂਡੈਂਟ ਚੱਲਣ ਵਾਲਾ ਮੀਡੀਆ, ਉਹ ਵੀ ਬਹੁਤ ਘੱਟ ਮਿਲਦਾ। ਤਾਂ ਮੈਂ ਚਾਹਾਂਗਾ ਕਿ ਜਿਸ ਤਰ੍ਹਾਂ ਗੋਦੀ ਮੀਡੀਆ ਦਿੱਲੀ ਵਿੱਚ ਕੰਮ ਕਰ ਰਿਹਾ, ਇਸ ਤਰ੍ਹਾਂ ਹੀ ਇਹ ਕੇਜਰੀ ਮੀਡੀਆ ਚੰਡੀਗੜ੍ਹ ਤੇ ਪੰਜਾਬ ਵਿੱਚ ਪੱਖਪਾਤੀ ਆਪਣਾ ਜਿਹੜਾ ਰੁਝਾਨ ਹੈ ਜਾਂ ਜਿਹੜਾ ਤੌਰ ਤਰੀਕਾ ਹੈ, ਇਹਨੂੰ ਬੰਦ ਕਰੇ। ਹਰ ਪ੍ਰੈਸ ਦੇ ਸਾਥੀ ਨੂੰ, ਭਾਵੇਂ ਛੋਟਾ ਹੋਏ, ਭਾਵੇਂ ਵੱਡਾ ਹੋਏ, ਭਾਵੇਂ ਮੇਨ ਪ੍ਰਿੰਟ ਮੀਡੀਆ ਦਾ ਹੋਏ ਤੇ ਭਾਵੇਂ ਟੈਲੀਵਿਜ਼ਨ ਦਾ ਹੋਏ ਜਾਂ ਵੈਬਸਾਈਟਾਂ ਦਾ ਹੋਏ, ਹਰ ਆਦਮੀ ਨੂੰ ਇਜਾਜ਼ਤ ਹੋਣੀ ਚਾਹੀਦੀ, ਜਾਂ ਕਿਸੇ ਨੂੰ ਵੀ ਇਜਾਜ਼ਤ ਨਹੀਂ ਹੋਣੀ ਚਾਹੀਦੀ ਜਾਂ ਸਾਰਿਆਂ ਨੂੰ ਇਜਾਜ਼ਤ ਹੋਣੀ ਚਾਹੀਦੀ ਹੈ। ਉਹਨਾਂ ਦੇ ਪਾਸਸ ਬਣਨੇ ਚਾਹੀਦੇ ਨੇ, ਉਹਨਾਂ ਨੂੰ ਕਵਰੇਜ ਦੇਣੀ ਚਾਹੀਦੀ ਹੈ, ਕਿਉਂਕਿ ਇਹੀ ਚੈਨਲਸ, ਇਹੀ ਪ੍ਰਿੰਟ ਮੀਡੀਆ ਤੇ ਇਹੀ ਜਿਹੜਾ ਇਲੈਕਟ੍ਰੋਨਿਕ ਮੀਡੀਆ, ਇਹਦੇ ਜ਼ਰੀਏ ਹੀ ਪੰਜਾਬ ਦੇ ਲੋਕਾਂ ਨੂੰ ਅੱਜ ਦੀ ਸਰਕਾਰ ਦੀ ਅਸਲੀਅਤ ਪਤਾ ਲੱਗੇਗੀ। ਇਹਨਾਂ ਦੇ ਝੂਠ ਜਿਹੜੇ ਨੇ ਉਹਨਾਂ ਨੂੰ ਤੇ ਨਾਪਾਕ ਇਰਾਦਿਆਂ ਨੂੰ ਜੇ ਲੋਕਾਂ ਸਾਹਮਣੇ ਲੈ ਕੇ ਆਣਾ ਹੈ ਤੇ ਅਸਲੀਅਤ ਤਾਂ ਹੀ ਪਤਾ ਲੱਗੇ ਕਿ ਜੇ ਇੰਡੀਪੈਂਡੈਂਟ ਲੋਕ ਜਿਹੜੇ ਨੇ ਆਪਣੀ ਗੱਲ ਲੋਕਾਂ ਦੇ ਸਾਹਮਣੇ ਰੱਖ ਸਕਣਗੇ। ਸੋ ਮੈਂ ਸਪੀਕਰ ਸਾਹਿਬ ਨੂੰ ਇਹ ਬੇਨਤੀ ਕਰੂੰਗਾ, ਸਪੀਕਰ ਸਾਹਿਬ, ਇਹ ਕੰਮ ਤੁਸੀਂ ਜਲਦੀ ਤੋਂ ਜਲਦੀ ਕਰੋ ਤੇ ਇਸ ਗੱਲ ਨੂੰ ਅਸੀਂ ਦੂਰ ਕਰੀਏ ਜਿਹੜੀ ਇਹ ਕਮੀ ਪੇਸ਼ੀ ਸਾਡੀ ਨਜ਼ਰ ਦੇ ਵਿੱਚ ਆਈ ਹੈ। Thank you.
India Crime News, जुल्म के खिलाफ जंग। आप देख रहे हैं India Crime News.